ਇਹ ਮੰਦਿਰ Janmashtami ਕਰਕੇ ਬਹੁਤ ਮਸ਼ਹੂਰ। ਸਾਡੇ ਮੰਦਿਰ ਦੇ ਵਿੱਚ ਸਭ ਤੋਂ ਵੱਡਾ ਫੈਸਟੀਵਲ ਜੇ ਮਨਾਇਆ ਜਾਂਦਾ ਹੈ ਤਾਂ Janmashtami। ਜਿਨ੍ਹਾਂ ਨੇ ਬਾਰਿਸ਼ ਦੇ ਬਾਵਜੂਦ ਵੀ ਇੱਥੇ ਆ ਕੇ ਭਗਵਾਨ ਦੇ ਦਰਸ਼ਨ ਕੀਤੇ ਔਰ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਸਾਰਿਆਂ ਦੇ ਘਰਾਂ 'ਚ ਅਸੀਂ ਇਹ ਅਰਦਾਸ ਕਰਦੇ ਹਾਂ ਠਾਕੁਰ ਜੀ ਅੱਗੇ ਕਿ ਸਭ ਦੇ ਘਰਾਂ 'ਚ ਸੁੱਖ ਸਮਰਿੱਧੀ, ਤੰਦਰੁਸਤੀ ਔਰ ਉਹਨਾਂ ਦੇ ਬੱਚੇ ਵਿੱਦਿਆ ਦੇ ਉੱਤਮ ਦਾਨ ਉਹਨਾਂ ਨੂੰ ਮਿਲੇ ਔਰ ਅੱਗੇ ਵਧਣ।
टोकरी में डाल के जमुना से निकल रहे थे और बरसात हो रही थी, बहुत ज़बरदस्त बरसात हो रही थी। तो वही माहौल आज दिखाई दे रहा है उनके जन्मदिन के उत्सव में। हमारा कोई कल्याण नहीं है, जो यहाँ प्रभु से कुछ मांगने आएगा उसका ही कल्याण होगा। आप 12 बजे तक रात को आए, लंगर प्रसाद चल रहा है, प्रभु के दर्शन करो, लंगर प्रसाद खाओ। लंगर प्रसाद आज के दिन में खाना बहुत जरूरी होता है।
ਮੀਂਹ ਦਾ ਪਰਮਾਤਮਾ ਨੇ ਰੌਣਕ ਲਗਾਈ ਹੋਈ ਹੈ, ਬਾਰਿਸ਼ ਵੀ ਹੈ, ਸੰਗਤ ਵੀ ਬਹੁਤ ਸਾਰੀ ਹੈ। ਪੂਰਾ ਕ੍ਰਿਸ਼ਨ ਕਨ੍ਹਈਆ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਬਹੁਤ।
ਅੱਜ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ Janmashtami ਦਾ ਜਿਹੜਾ ਉਤਸਵ ਮਨਾਇਆ ਜਾ ਰਿਹਾ ਹੈ, ਇੰਨੇ ਲੱਖਾਂ ਦੇ ਤਾਦਾਦ ਦੇ ਵਿੱਚ ਅੱਜ ਭਗਤ ਜਨਾਂ ਨੇ ਇੱਥੇ ਆਸ਼ੀਰਵਾਦ ਪ੍ਰਾਪਤ ਕੀਤਾ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ।
ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। Ludhiana Live ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਤੇ Janmashtami ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ। ਇਸ ਵੇਲੇ ਹੈਗੇ Ludhiana ਸ਼ਹਿਰ ਦੇ Durga Mata Mandir BRS ਨਗਰ ਦੇ ਤੇ ਬਹੁਤ ਧੂਮਧਾਮ ਦੇ ਨਾਲ Janmashtami ਮਨਾਈ ਜਾ ਰਹੀ ਹੈ। ਆਓ ਮੰਦਰ ਦੇ ਜਿਹੜੇ ਸਮਸਤ ਮੈਂਬਰ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਪ੍ਰਕਾਰ ਦੀ ਤਿਆਰੀਆਂ ਕੀਤੀਆਂ ਗਈਆਂ ਨੇ, ਕਿਸ ਪ੍ਰਕਾਰ ਦੇ ਨਾਲ ਇਸ ਵਾਰੀ ਭਗਤਾਂ 'ਚ ਉਤਸ਼ਾਹ ਦੇਖਿਆ ਜਾ ਰਿਹਾ, ਖਾਸ ਤੌਰ ਤੇ ਇਲਾਕਾ ਵਾਸੀਆਂ ਦੇ ਵਿੱਚ। ਹਾਂਜੀ, ਹਰੇ ਕ੍ਰਿਸ਼ਨਾ ਜੀ।
ਮੇਰਾ ਨਾਮ ਓਮ ਪ੍ਰਕਾਸ਼ ਬਾਵਾ ਹੈ। ਇਹ ਮੰਦਿਰ Janmashtami ਕਰਕੇ ਬਹੁਤ ਮਸ਼ਹੂਰ। ਸਾਡੇ ਮੰਦਿਰ ਦੇ ਵਿੱਚ ਸਭ ਤੋਂ ਵੱਡਾ ਫੈਸਟੀਵਲ ਜੇ ਮਨਾਇਆ ਜਾਂਦਾ ਹੈ ਤਾਂ Janmashtami ਹੈ। ਇਸ ਵਾਰ ਵੀ ਅਸੀਂ ਪਿਛਲੇ ਸਾਲਾਂ ਨਾਲੋਂ ਵੀ ਜ਼ਿਆਦਾ ਤਿਆਰੀ ਕੀਤੀ, ਪਰ ਭਗਵਾਨ ਇੰਦਰ ਦੇਵਤਾ ਜੀ ਨੂੰ, ਕਿਉਂਕਿ ਜਦੋਂ ਭਗਵਾਨ ਦਾ ਜਨਮ ਹੋਇਆ ਤਾਂ ਜਨਮ ਵੇਲੇ ਵੀ ਤੂਫਾਨ, ਵਰਸ਼ਾ ਸਭ ਆਈ, ਤਾਂ ਅੱਜ ਵੀ ਉਹੀ ਸਾਕਸ਼ਾਤ ਸਾਡੇ ਸਾਹਮਣੇ ਹੋਇਆ। ਤੋ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਬਾਰਿਸ਼ ਦੇ ਬਾਵਜੂਦ ਵੀ ਇੱਥੇ ਆ ਕੇ ਭਗਵਾਨ ਦੇ ਦਰਸ਼ਨ ਕੀਤੇ ਔਰ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਸਾਰਿਆਂ ਦੇ ਘਰਾਂ 'ਚ ਅਸੀਂ ਇਹ ਅਰਦਾਸ ਕਰਦੇ ਹਾਂ ਠਾਕੁਰ ਜੀ ਅੱਗੇ ਕਿ ਸਭ ਦੇ ਘਰਾਂ 'ਚ ਸੁੱਖ ਸਮਰਿੱਧੀ, ਤੰਦਰੁਸਤੀ ਔਰ ਉਹਨਾਂ ਦੇ ਬੱਚੇ ਵਿੱਦਿਆ ਦੇ ਉੱਤਮ ਦਾਨ ਉਹਨਾਂ ਨੂੰ ਮਿਲੇ ਔਰ ਅੱਗੇ ਵਧਣ ਔਰ ਆਪਣਾ ਪੂਰਾ ਜੀਵਨ ਉਹਨਾਂ ਦਾ ਜਿਹੜਾ ਹੈ ਸ਼ਾਹ ਠਾਕੁਰ ਜੀ ਦੇ ਚਰਨਾਂ 'ਚ ਬਤੀਤ ਹੋਵੇ।
ਮੰਦਰ ਵੱਲੋਂ ਕਿੱਦਾਂ ਦੀ ਅੱਜ ਤਿਆਰੀਆਂ ਕੀਤੀਆਂ ਗਈਆਂ Janmashtami ਲੈ ਕੇ?
ਮੰਦਿਰ ਦੇ ਵਿੱਚ ਬਹੁਤ ਤਿਆਰੀਆਂ ਸੀ। ਪਿਛਲੇ 2 ਮਹੀਨਿਆਂ ਤੋਂ ਕਾਰਡ ਅਸੀਂ 600 ਕਾਰਡ ਵੰਡੇ ਇਲਾਕੇ ਦੇ ਵਿੱਚ, ਕਿਉਂਕਿ ਇਸ ਵਾਰ ਸਭ ਤੋਂ ਜ਼ਿਆਦਾ ਸਾਡਾ ਇਹ ਇਕੱਠ ਹੋਣ ਦੀ ਸੰਭਾਵਨਾ ਸੀ। ਪਰ ਦੇਖੋ, ਬਾਹਰ ਦੇਖੋ, ਨਿਗਾਹ ਮਾਰ ਕੇ ਦੇਖੋ ਕਿਸ ਤਰ੍ਹਾਂ ਝੁੰਡ ਦੇ ਝੁੰਡ ਲੋਕ ਜਿਹੜੇ ਦਰਸ਼ਨ ਕਰਨ ਵਾਸਤੇ ਆ। ਹੁਣ ਬਾਰਿਸ਼ ਰੁਕੀ ਹੋਈ ਹੈ, ਹੁਣ ਇਸੇ ਤਰ੍ਹਾਂ ਹੀ 12 ਵਜੇ ਤੱਕ ਚੱਲਦਾ ਰਹਿਣਾ, 12 ਵਜੇ ਤੱਕ ਦਰਸ਼ਨ ਹੋਣੇ। ਬਹੁਤ ਜ਼ਿਆਦਾ ਤਿਆਰੀ ਕੀਤੀ ਔਰ ਲਾਈਟਿੰਗ ਦਾ ਇਤਨਾ ਜ਼ਬਰਦਸਤ ਪ੍ਰਬੰਧ ਕੀਤਾ ਗਿਆ, ਦੂਰ ਦੂਰ ਤੱਕ ਦੇਖੋ ਕਿੰਨੀ ਲਾਈਟ ਹੈ। ਅਸੀਂ ਇਸ ਵਾਰ ਜਿਹੜਾ ਇਹ ਸਾਡਾ ਫੈਸਟੀਵਲ ਹੈ ਜਾਂ ਇਹ ਉਤਸ਼ਾਹ ਦੇ ਨਾਲ ਅਸੀਂ ਮਨਾ ਰਹੇ ਹਾਂ, ਮੈਂ ਸਮਝਦਾ ਕਿ ਲੋਕਾਂ ਨੂੰ ਬਹੁਤ ਵੱਡਾ ਆਸ਼ੀਰਵਾਦ ਮਿਲ ਰਿਹਾ।
मैं शमशेर बख्शी, दुर्गा माता मंदिर का छोटा सा सेवक। ये Janmashtami का पर्व जो है, इसकी जो असली महानता है ना, बड़े सालों के बाद दिखाई दी है। वासुदेव भगवान जी जब कृष्ण भगवान जी को टोकरी में डाल के जमुना से निकल रहे थे और बरसात हो रही थी, बहुत ज़बरदस्त बरसात हो रही थी, तो वही माहौल आज दिखाई दे रहा है उनके जन्मदिन के उस समय। इसका मतलब प्रभु ने ना केवल दुर्गा माता मंदिर पर के सारे हिंदुस्तान के लोगों के ऊपर कृपा की है। ये उत्सव जो है ना केवल हिंदुस्तान में बल्कि सारे वर्ल्ड में बड़ी धूमधाम से मनाया जाता है। तो हमारे मंदिर में ये जैसे बाबा जी हमारे ने बताया कि ये उत्सव की तैयारी बड़ी देर से शुरू हुई हुई है। पहले कार्ड, फिर बंगाल से कारीगर आए, उन्होंने रोगन के सारे रंग पेंट किया सारी मूर्तियों को, आप देख रहे होंगे मंदिर में आके। उसके बाद मंदिर के अंदर परमानेंट लाइट्स लगाई गई और आप देखोगे बाहर जाके मंदिर के बाहर और अंदर 6:30 बजे से लेके रात के 1 बजे से इसी तरह रश चलता रहेगा। ना इस मंदिर में बल्कि सारे Ludhiana के मंदिर में लोगों के मन में इतनी उत्साह होता है इस दिन में कि सभी चाहते हैं कि हमारा कल्याण प्रभु से हो। और हम दुर्गा माता मंदिर कमेटी की तरफ से प्रभु के चरणों में अरदास करते हैं कि सबके घर में सुख, शांति, समृद्धि, धन दौलत में वृद्धि, भक्ति, शक्ति, धार्मिक कामों में रुचि इसी तरह लगी रहे। बड़े ही व्यवस्था आपके चैनल के थ्रू से सभी लोगों को अभी भी प्रार्थना करते हैं, बेनती करते हैं उनके कल्याण के लिए। हमारा कोई कल्याण नहीं है, जो यहाँ प्रभु से कुछ मांगने आएगा उसका ही कल्याण होगा। आप 12 बजे तक रात को आए, लंगर प्रसाद चल रहा है, प्रभु के दर्शन करो, लंगर प्रसाद खाओ। लंगर प्रसाद आज के दिन में खाना बहुत ज़रूरी होता है। जो लंगर प्रसाद ग्रहण करता है उसका भी कल्याण हो जाता है, सच्ची बात तो ये है। तो आप जरूर आइए मंदिर में और आनंद लीजिए। धन्यवाद।
ਰਾਧੇ ਰਾਧੇ। Janmashtami ਦਾ ਤਿਉਹਾਰ ਬੜੀ ਧੂਮਧਾਮ ਨਾਲ Ludhiana ਦੇ BRS ਨਗਰ ਮੰਦਿਰ ਵਿੱਚ ਮਨਾਇਆ ਗਿਆ ਹੈ। ਮੰਦਿਰ ਨੂੰ ਸਜਾਇਆ ਗਿਆ ਹੈ। ਮੰਦਿਰ ਦੀਆਂ ਲਾਈਟਾਂ ਪ੍ਰੇਮ ਮੰਦਿਰ ਵਰਿੰਦਾਵਨ ਦੇ ਕਾਰੀਗਰਾਂ ਨੇ ਲਾਈਆਂ ਹਨ ਤੇ ਵੱਖ-ਵੱਖ ਕਿਸਮ ਦੇ ਮਿੱਠੇ ਪਕਵਾਨ ਬਣਾਏ ਗਏ ਹਨ ਤਾਂ ਕਿ ਸ਼ਰਧਾਲੂ ਉਹਦਾ ਆਨੰਦ ਲੈ ਸਕਣ। ਰਾਧੇ ਰਾਧੇ।
Janmashtami ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਜੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਮੈਂ ਲਲਿਤ ਸ਼ਰਮਾ, ਉਪ ਪ੍ਰਧਾਨ Durga Mata Mandir BRS ਨਗਰ ਤੋਂ ਬਹੁਤ ਬਹੁਤ ਮੁਬਾਰਕਾਂ ਜੀ। ਮੀਂਹ ਦਾ ਪਰਮਾਤਮਾ ਨੇ ਰੌਣਕ ਲਗਾਈ ਹੋਈ ਹੈ, ਬਾਰਿਸ਼ ਵੀ ਹੈ, ਸੰਗਤ ਵੀ ਬਹੁਤ ਸਾਰੀ ਹੈ। ਪੂਰਾ ਕ੍ਰਿਸ਼ਨ ਕਨ੍ਹਈਆ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ, ਬਹੁਤ ਆਨੰਦ ਆ ਰਿਹਾ ਜੀ। ਰਾਧੇ ਰਾਧੇ, ਰਾਧੇ ਰਾਧੇ।
ਮੈਂ ਰੁਦਰਦੱਤ ਸ਼ਰਮਾ ਦੁਰਗਾ ਮਾਤਾ ਮੰਦਿਰ ਤੋਂ ਬੋਲ ਰਿਹਾ। ਦੱਸਣਾ ਚਾਹੁੰਦਾ ਹਾਂ ਕਿ ਪਿਛਲੇ 2.5-3 ਮਹੀਨੇ ਤੋਂ Janmashtami ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ, ਪ੍ਰਧਾਨ ਸ਼੍ਰੀ ਸੁਨੀਲ ਸ਼ਾਰਦਾ ਜੀ, ਹਰਕੇਸ਼ ਗੁਪਤਾ ਜੀ, ਪ੍ਰਿੰਸ ਵਾਲੀਆ, ਓਪੀ ਬਾਵਾ, ਸ਼੍ਰੀ ਬਖਸ਼ੀ ਜੀ, ਪ੍ਰਹਲਾਦ ਜੀ, ਨਰੂਲਾ ਜੀ, ਹੋਰ ਸਾਰੇ ਨੇ ਰਲ ਮਿਲ ਕੇ ਜਿਹੜਾ ਹੈਗਾ ਆ ਇਸ ਨੂੰ ਸਿਰੇ ਚੜ੍ਹਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ। ਦਿਨ ਰਾਤ ਇੱਕ ਕਰਕੇ ਕਾਰਡ ਛਪਵਾਏ, ਵੰਡੇ।
ਮੈਂ ਪ੍ਰਿੰਸ ਵਾਲੀਆ, ਇੱਕ ਛੋਟਾ ਜਿਹਾ ਸੇਵਕ ਸ਼੍ਰੀ Durga Mata Mandir BRS ਨਗਰ ਦਾ। ਅੱਜ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ Janmashtami ਦਾ ਜਿਹੜਾ ਉਤਸਵ ਮਨਾਇਆ ਜਾ ਰਿਹਾ ਹੈ, ਇੰਨੇ ਲੱਖਾਂ ਦੇ ਤਾਦਾਦ ਦੇ ਵਿੱਚ ਅੱਜ ਭਗਤ ਜਨਾਂ ਨੇ ਇੱਥੇ ਆਸ਼ੀਰਵਾਦ ਪ੍ਰਾਪਤ ਕੀਤਾ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ। ਅਸੀਂ ਨਗਰ ਵਾਸੀਆਂ ਅੱਗੇ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਸਾਰੇ ਆਓ ਤੇ ਕ੍ਰਿਸ਼ਨ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਧੇ ਰਾਧੇ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਹਰੇ ਕ੍ਰਿਸ਼ਨਾ।
ਹਾਂਜੀ, ਆਰਾਮ ਨਾਲ। ਜੈ ਸ਼੍ਰੀ ਕ੍ਰਿਸ਼ਨ। ਅੱਜ ਜਿਸ ਤਰ੍ਹਾਂ ਕਿ ਸ਼੍ਰੀ ਕ੍ਰਿਸ਼ਨ Janmashtami ਦਾ ਤਿਉਹਾਰ ਬੜੀ ਸ਼ਰਧਾ ਨਾਲ, ਧੂਮਧਾਮ ਨਾਲ ਸ਼੍ਰੀ ਦੁਰਗਾ ਮਾਤਾ ਮੰਦਿਰ ਭਾਈ ਰਣਧੀਰ ਸਿੰਘ ਨਗਰ ਵਿਖੇ ਮਨਾਇਆ ਜਾ ਰਿਹਾ ਹੈ। ਅੱਜ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਭਗਵਾਨ ਇੰਨੇ ਖੁਸ਼ ਸੀ ਕਿ ਅੱਜ ਸਾਕਸ਼ਾਤ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਹੋਏ। ਜਿਸ ਤਰ੍ਹਾਂ ਤੁਸੀਂ ਦੇਖਦੇ ਸੀਗੇ, ਭਗਵਾਨ ਜੀ ਦਾ ਜੋ ਜਨਮ ਹੋਇਆ ਸੀ ਤੇ ਬਾਰਿਸ਼ ਬਹੁਤ ਪਈ, ਤੇ ਅੱਜ ਭਗਵਾਨ ਦਾ ਜਨਮ ਸੀ ਔਰ ਅੱਜ ਬਾਰਿਸ਼ ਨੇ ਆਪਣਾ ਉਹ ਰੂਪ ਦਿਖਾਇਆ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਦਿੱਤੇ। ਔਰ ਮੰਦਿਰ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਹੋਏ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ Ludhiana ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ Janmashtami ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਜੈ ਸ਼੍ਰੀ ਕ੍ਰਿਸ਼ਨ।